ਕੁਲਵਿੰਦਰ ਕੌਰ ਨੇ ਥੱਪੜ ਮਾਰਿਆ। ਕੁਝ ਕੁ ਬੰਦੇ ਨਾ ਅੱਜ ਬਿਆਨ ਦੇਈ ਜਾਂਦੇ ਆ, ਮੈਂ ਦੇਖੀ ਜਾਂਦਾ ਸੀ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਯਾਰ ਉਹਦੇ ਤੁਸੀਂ ਕਿੱਥੇ ਸੀ ਜਦੋਂ ਸਾਡੀਆਂ ਮਾਵਾਂ ਭੈਣਾਂ ਨੂੰ ਟਕੇ ਟਕੇ ਤੇ ਵਿਕਣ ਵਾਲੀਆਂ ਔਰਤਾਂ ਕਿਹਾ ਗਿਆ ਸੀ ਯਾਰ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਗੱਲ ਆਪਾਂ ਕੰਗਣਾ ਵਾਲੇ ਮਸਲੇ ਤੇ ਕਰਨੀ ਹੈ, ਜੋ ਕੰਗਣਾ ਤੇ ਕੁਲਵਿੰਦਰ ਕੌਰ ਨੇ ਥੱਪੜ ਮਾਰਿਆ। ਕੁਝ ਕੁ ਬੰਦੇ ਨਾ ਅੱਜ ਬਿਆਨ ਦੇਈ ਜਾਂਦੇ ਆ, ਮੈਂ ਦੇਖੀ ਜਾਂਦਾ ਸੀ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਯਾਰ ਉਹਦੇ ਤੁਸੀਂ ਕਿੱਥੇ ਸੀ ਜਦੋਂ ਸਾਡੀਆਂ ਮਾਵਾਂ ਭੈਣਾਂ ਨੂੰ ਟਕੇ ਟਕੇ ਤੇ ਵਿਕਣ ਵਾਲੀਆਂ ਔਰਤਾਂ ਕਿਹਾ ਗਿਆ ਸੀ ਯਾਰ। ਕੌਣ ਕਹਾਲੂਗਾ ਆਪਦੇ ਮਾਪਿਆਂ ਨੂੰ ਬਈ? ਜੇ ਕੋਈ ਬਕਵਾਸ ਸਾਡੇ ਲਈ ਕਰੂਗਾ ਤਾਂ ਉਹ ਫਿਰ ਸੋਚ ਕੇ ਕਰੇ ਨਾ, ਉਹ ਇਹ ਦੇਖੇ ਵੀ ਅਸੀਂ ਕਿਹਨਾਂ ਨੂੰ ਛੇੜ ਰਹੇ ਹਾਂਗੇ। ਜਿਨ੍ਹਾਂ ਨੇ ਇਹ ਭਾਰਤ ਆਜ਼ਾਦ ਕਰਾਇਆ, ਨੱਬੇ ਪਰਸੈਂਟ ਕੁਰਬਾਨੀਆਂ ਹੋਣ, ਉਹਨਾਂ ਨੂੰ ਕਦੇ ਅੱਤਵਾਦੀ ਕਦੇ ਵੱਖਵਾਦੀ ਜਾਣ ਜਾਣ ਕੇ ਉਹਨਾਂ ਨੂੰ ਛੇੜਿਆ ਜਾਵੇ ਤੇ ਫਿਰ ਬੰਦਾ ਅੱਕਿਆ ਹੋਇਆ ਕੀ ਕਰੂਗਾ ਯਾਰ। ਟਕੇ ਟਕੇ ਤੇ ਵਿਕਣ ਵਾਲੀਆਂ ਔਰਤਾਂ ਕਹਿ ਦਿੱਤਾ ਗਿਆ ਸਾਡੀਆਂ ਮਾਵਾਂ ਨੂੰ ਕਿ ਯਾਰ ਸਾਡੇ ਰਿਸ਼ਤੇ ਨਹੀਂ, ਅਸੀਂ ਬੰਦੇ ਨਹੀਂ, ਸਾਡੇ ਅੰਦਰ ਜਜ਼ਬਾਤ ਨਹੀਂ। ਅੱਜ ਇੱਕ ਥੱਪੜ ਤੇ ਤੜਫਿਆ ਪਿਆ, ਬਹੁਤ ਲੋਕ ਤੜਫੇ ਪਏ ਨੇ, ਆ ਬੀਜੇਪੀ ਵਾਲੇ ਬਹੁਤ ਤੜਫੇ ਪਏ ਨੇ। ਮੈਨੂੰ ਪੁੱਛਣਾ ਚਾਹਣਾ, ਓਏ ਤੁਸੀਂ ਮਾਵਾਂ ਵਾਲੇ ਹੋ, ਜੇ ਤੁਹਾਡੀਆਂ ਮਾਵਾਂ ਨੂੰ ਕੋਈ ਟਕੇ ਟਕੇ ਤੇ ਲਿਆਂਦੀਆਂ, ਸੌ ਸੌ ਰੁਪਏ ਤੇ ਲਿਆਂਦੀਆਂ ਔਰਤਾਂ ਕਹੇ ਤਾਂ ਤੁਸੀਂ ਜਰ ਲਓਗੇ? ਜੇ ਜਰ ਲਓਗੇ ਤਾਂ ਸਮਝ ਲਓ ਫਿਰ ਤੁਹਾਡੇ ਅੰਦਰ ਜ਼ਮੀਰਾਂ ਨਹੀਂ, ਜ਼ਮੀਰਾਂ ਮਰੀਆਂ ਪਈਆਂ ਨੇ, ਫਿਰ ਤੁਸੀਂ ਬੰਦੇ ਨਹੀਂ ਹੈਗੇ। ਫਿਰ ਤੁਹਾਡੇ ਅੰਦਰ ਜਿਹੜਾ ਖੂਨ ਹੈ ਉਹ ਗੁਰੂ ਗੋਬਿੰਦ ਸਿੰਘ ਵਾਲਾ ਗੁਰੂ ਗੋਬਿੰਦ ਸਿੰਘ ਦਾ ਨਹੀਂ ਹੈ। ਸਾਡੀਆਂ ਤਾਂ ਨਾੜਾਂ 'ਚ ਬਾਈ ਅਣਖਾਂ ਵਾਲਾ ਹੈ, ਅਣਖਾਂ ਵਾਲਾ ਖੂਨ ਦੌੜਦਾ ਹੈ। ਸ਼ਹੀਦ ਊਧਮ ਸਿੰਘ, ਕਰਤਾਰ ਸਿੰਘ ਸਰਾਭੇ, ਛੋਟੇ ਸਾਹਿਬਜ਼ਾਦੇ, ਸਾਡੀ ਨਾ ਸਾਡੀਆਂ ਤਾਂ ਕੌਮ ਦੀਆਂ ਬਹੁਤ ਵੱਡੀਆਂ ਕੁਰਬਾਨੀਆਂ ਨੇ ਤੇ ਉਹੀ ਖੂਨ ਅੱਜ ਸਾਡੇ 'ਚ ਦੌੜਦਾ ਹੈ। ਤੇ ਫਿਰ ਅਸੀਂ ਬਦਲਾ ਕਿਉਂ ਨਾ ਲਵਾਂਗੇ ਜਦੋਂ ਸਾਡੀਆਂ ਮਾਵਾਂ ਨੂੰ ਕੋਈ ਟਕੇ ਟਕੇ ਤੇ ਲਿਆਂਦੀਆਂ ਔਰਤਾਂ ਕਹੂੰਗਾ? ਤੇ ਆ ਇੱਕ ਮੈਂ ਸੁਣਾਉਣਾ ਤੁਹਾਨੂੰ, ਆ ਅਨੂ ਅਨੁਪਮ ਖੈਰ ਹੈ, ਇਹ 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 ਦੇਖੋ ਕੀ ਕਹੀ ਜਾਂਦਾ।
मुझे बड़ा अफसोस हुआ एक महिला के साथ, एक महिला के द्वारा जो अपने पोजीशन का फायदा उठाकर इस तरह की उन्होंने हरकत की, इस पर कानूनी कार्रवाई होनी चाहिए। कल को कोई भी किसी को भी किसी भी बात पे इस तरह की हरकत कर सकता है और बहाना बना सकता है।
ਇਹ ਕਹਿੰਦਾ ਕੋਈ ਵੀ ਕਿਸੇ ਦੇ ਵੀ ਥੱਪੜ ਮਾਰ ਸਕਦਾ ਐਵੇਂ ਤਾਂ। ਕਹਿੰਦਾ ਕੱਲ ਨੂੰ ਮੈਨੂੰ ਪੁੱਛਣਾ ਚਾਹਣਾ ਇਹਦੇ ਜ਼ਿਆਦੇ ਹਮਾਇਤੀ ਨੂੰ ਕਿ ਐਂ ਤਾਂ ਫਿਰ ਕੱਲ ਨੂੰ ਕੋਈ ਵੀ ਕਿਸੇ ਦੀਆਂ ਮਾਵਾਂ ਭੈਣਾਂ ਬਾਰੇ ਬਕਵਾਸ ਕਰ ਦੂਗਾ, ਐਂ ਤਾਂ ਕੋਈ ਵੀ ਕੱਲ ਨੂੰ ਟਕੇ ਟਕੇ ਤੇ ਲਿਆਂਦੀਆਂ ਔਰਤਾਂ ਕਹਿ ਦੂਗਾ। ਇਹਦਾ ਮਤਲਬ ਫਿਰ ਸਾਡੇ ਲਈ ਕਾਨੂੰਨ ਕੁਝ ਹੋਰ ਹੈ ਤੇ ਜਿਹੜੇ ਆ ਕੰਗਣਾ ਵਰਗੀਆਂ ਨੇ ਇਹਨਾਂ ਲਈ ਕਾਨੂੰਨ ਕੁਝ ਹੋਰ ਹੈ।
ਜਿਨ੍ਹਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਇਆ ਉਹ ਉਹ ਇੱਥੇ ਅੱਤਵਾਦੀ ਨੇ, ਤੇ ਜਿਹੜੇ ਅੱਜ ਉਕਸਾਉਂਦੇ ਨੇ ਲੋਕਾਂ ਨੂੰ, ਭੜਕਾਉਂਦੇ ਨੇ, ਭੜਕਾਊ ਭਾਸ਼ਣ ਦਿੰਦੇ ਨੇ, ਤੇ ਅੱਜ ਇੱਕ ਐਮਪੀ ਦੇ ਅਹੁਦੇ ਤੇ ਹੋ ਕੇ ਕੰਗਣਾ ਸਾਨੂੰ ਅੱਤਵਾਦੀ ਕਹੀ ਜਾਂਦੀ ਹੈ ਇੱਕ ਥੱਪੜ ਵੱਜਣ ਤੇ, ਕੀ ਉਹ ਸਹੀ ਹੈ? ਮੈਂ ਇਸ ਹਮਾਇਤੀ ਨੂੰ ਪੁੱਛਣਾ ਚਾਹਣਾ ਕਿ ਕੰਗਣਾ ਤਾਂ ਕੁਛ ਮਰਜ਼ੀ ਕਹੇ, ਪਰ ਸਾਡੇ ਵਾਲੇ ਨਾ ਅੱਗਿਓਂ ਜਵਾਬ ਦੇਣ, ਬਸ ਆਹ ਗੱਲ ਹੈ। ਫਿਰ ਤਾਂ ਅਸੀਂ ਇਹਦਾ ਮਤਲਬ ਯਾਰ ਗੁਲਾਮ ਆ ਤੁਹਾਡੇ, ਫਿਰ ਤਾਂ ਅਸੀਂ ਨੀਵੀਂ ਪਾ ਕੇ ਚੱਲੀਏ, ਜਿਵੇਂ ਤੁਸੀਂ ਕਹੋਗੇ ਉਵੇਂ ਕਰੀਏ। ਫਿਰ ਤਾਂ ਸਾਡੀਆਂ ਦਿੱਤੀਆਂ ਕੁਰਬਾਨੀਆਂ ਤੁਸੀਂ ਮੁੱਲ ਕੀ ਪਾਇਆ, ਕੀ ਮੁੱਲ ਮੋੜਿਆ ਸਾਡੀਆਂ ਦਿੱਤੀਆਂ ਕੁਰਬਾਨੀਆਂ ਦਾ? ਬਾਈ ਮੈਂ ਪੁੱਛਣਾ ਚਾਹਣਾ, ਜਿਹੜੇ ਅੱਜ ਕੰਗਣਾ ਦੇ ਹਮਾਇਤੀ ਬਣੇ ਬੈਠੇ ਆ ਬੀਜੇਪੀ ਵਾਲੇ, ਓਏ ਸਾਡੀਆਂ ਦਿੱਤੀਆਂ ਕੁਰਬਾਨੀਆਂ ਦਾ ਮੁੱਲ ਕੀ ਪਾ ਰਹੇ ਹੋ? ਸਾਡੀ ਕੌਮ ਵੱਲੋਂ ਲਾਏ ਲੰਗਰਾਂ ਦਾ ਮੁੱਲ ਕੀ ਪਾ ਰਹੇ ਹੋ? ਜਿੱਥੇ ਹੜ੍ਹ ਆਉਂਦੇ ਐ ਤਾਂ ਸਿੱਖ ਕੌਮ ਅੱਗੇ, ਜਦੋਂ ਕਿਸੇ ਦੇਸ਼ ਨਾਲ ਲੜਾਈ ਲੱਗਦੀ ਹੈ ਤਾਂ ਸਿੱਖ ਕੌਮ ਅੱਗੇ, ਹਿੱਕਾਂ 'ਚ ਗੋਲੀਆਂ ਖਾਣ ਨੂੰ ਅਸੀਂ, ਬਾਰਡਰਾਂ ਤੇ ਮਰਨ ਨੂੰ ਅਸੀਂ, ਸ਼ੰਭੂ ਤੇ ਢੂਹੇ ਕਟਾਉਣ ਨੂੰ ਅਸੀਂ, ਖਨੌਰੀ ਤੇ ਸ਼ੁਭਕਰਨ ਵਰਗੇ ਸਾਡੇ ਨੌਜਵਾਨ ਸਿੱਧੀਆਂ ਫੌਜ ਦੀਆਂ ਗੋਲੀਆਂ ਖਾਣ ਨੂੰ ਅਸੀਂ, ਤੇ ਤੁਸੀਂ ਤੁਸੀਂ ਕਹੋ ਕਿ ਇਹ ਅੱਤਵਾਦੀ ਨੇ, ਇਹ ਵੱਖਵਾਦੀ ਨੇ, ਇਹ ਟਕੇ ਟਕੇ ਤੇ ਵਿਕਣ ਵਾਲੀਆਂ ਔਰਤਾਂ ਇਹਨਾਂ ਨਾਲ ਆ ਜਾਂਦੀਆਂ ਨੇ, ਇਹ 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 ਫਲਾਣੇ ਆ, ਇਹ ਧਮਕੇ ਆ, ਢਿਮਕੇ ਆ। ਤੁਸੀਂ ਇਹ ਕਹੋ ਤੇ ਅਸੀਂ ਜੇ ਸਾਡਾ ਕੋਈ ਗੈਰਤਮੰਦ ਅਣਖੀਲੀ ਧੀ, ਕੋਈ ਅਣਖੀਲਾ ਗੱਭਰੂ ਇਹ ਇਹ ਗੱਲ ਦਾ ਜਵਾਬ ਦੇਵੇ ਥੱਪੜ ਨਾਲ, ਤੇ ਫਿਰ ਤੁਸੀਂ ਇਹ ਵੀ ਕਹਿ ਦੋ ਕਿ ਇਹ ਤਾਂ ਅੱਤਵਾਦ ਆ ਗਿਆ ਜੀ। ਸਾਡੇ ਲਈ ਕਾਨੂੰਨ ਕਿੱਥੇ ਚਲਾ ਜਾਂਦਾ? ਜਦੋਂ ਕੰਗਣਾ ਬਕਵਾਸ ਕਰਦੀ ਸੀ, ਜਦੋਂ ਕੰਗਣਾ ਸਾਡੀਆਂ ਮਾਵਾਂ ਨੂੰ ਕਹਿੰਦੀ ਸੀ ਕਿ ਇਹ ਟਕੇ ਟਕੇ ਤੇ ਵਿਕਣ ਵਾਲੀਆਂ ਔਰਤਾਂ ਨੇ, ਉਦੋਂ ਇਹ ਵੱਡੇ ਹਮਾਇਤੀ ਆ ਅਨੁਪਮ ਖੈਰ ਵਰਗੇ ਕਿੱਥੇ ਗਏ ਸੀ ਬਈ? ਉਦੋਂ ਕਾਨੂੰਨ ਕਿਉਂ ਨਹੀਂ ਯਾਦ ਆਇਆ? ਉਦੋਂ ਕਿਉਂ ਨਹੀਂ ਬਿਆਨ ਆਇਆ ਬਈ ਵੀ ਕੰਗਣਾ ਤੂੰ ਇਹ ਗਲਤ ਕਰ ਰਹੀ ਹੈ? ਇਹ ਇਹ ਕਿਸਾਨ ਨੇ, ਇਹ ਕਿਸਾਨਾਂ ਦੀਆਂ ਮਾਵਾਂ ਨੇ, ਜਿਨ੍ਹਾਂ ਨੇ ਪੂਰੇ ਦੇਸ਼ ਦਾ ਢਿੱਡ ਭਰਿਆ, ਪੂਰੇ ਸੰਸਾਰ ਦਾ ਢਿੱਡ ਭਰਿਆ, ਇਹ ਉਹ ਲੋਕ ਨੇ, ਇਹ ਉਹ ਲੋਕ ਨੇ ਜਿਹੜੇ ਕਮਾਉਂਦੇ ਆ ਧੁੱਪਾਂ 'ਚ ਤੇ ਤੁਸੀਂ ਏਸੀਆਂ 'ਚ ਬਹਿ ਕੇ ਖਾਂਦੇ ਹੋ। ਇਹ ਉਹ ਲੋਕ ਨੇ ਜਿਨ੍ਹਾਂ ਨੂੰ ਇਹਨਾਂ ਦੀਆਂ ਪੂਰੀਆਂ ਫਸਲਾਂ ਦਾ ਮੁੱਲ ਤੱਕ ਨਹੀਂ ਮਿਲਦਾ, ਵਿਚਕਾਰਲੇ ਬੰਦੇ ਬਣੇ ਬੈਠੇ ਐ, ਤੇ ਇਹ ਉਹ ਲੋਕ ਨੇ ਜਿਨ੍ਹਾਂ ਨੂੰ ਇਹ ਰੋਟੀ ਦਿੰਦੇ ਐ, ਖਵਾਉਂਦੇ ਆ ਪੂਰੇ ਸੰਸਾਰ ਨੂੰ, ਅਮੀਰ ਬਣਾਉਂਦੇ ਆ ਲੋਕਾਂ ਨੂੰ। ਇਹ ਨਾ ਕੋਈ ਜਾਤ ਪਾਤ ਹੈ ਇਹਨਾਂ ਦੇ ਵਿੱਚ, ਇਹ ਕਿਸਾਨ ਨੇ, ਜਿਹੜਾ ਬੰਦਾ ਉਗਾਉਂਦਾ ਉਹ ਕਿਸਾਨ ਨੇ। ਉਹਦੇ ਤਾਂ ਤੁਸੀਂ ਇਹ ਗੱਲ ਕਹੀ ਨਹੀਂ ਕੰਗਣਾ ਨੂੰ। ਅਨੁਪਮ ਖੇਰ ਜੀ, ਅੱਜ ਕਿੱਥੋਂ ਯਾਦ ਆ ਗਿਆ? ਅੱਜ ਕਹਿੰਦੇ ਹੋ ਕਿ ਇਹ ਇੱਕ ਕਾਨੂੰਨੀ ਜੁਰਮ ਹੈ। ਇਹ ਕਾਨੂੰਨੀ ਜੁਰਮ ਨਹੀਂ ਸੀ ਕਿਸੇ ਦੀ ਮਾਂ ਨੂੰ ਕਹਿਣਾ ਟਕੇ ਟਕੇ ਤੇ ਵਿਕਣ ਵਾਲੀ ਔਰਤ, ਇਹ ਕਾਨੂੰਨੀ ਜੁਰਮ ਨਹੀਂ ਹੈ। ਕਹਾ ਲਓਗੇ ਤੁਸੀਂ? ਸਾਡਾ ਕੋਈ ਬੰਦਾ ਕਹਿ ਦੇ, ਨਾਲ ਦੀ ਨਾਲ ਪਰਚਾ, ਨਾਲ ਦੀ ਨਾਲ ਜੇਲ੍ਹਾਂ, ਨਾਲ ਦੀ ਨਾਲ ਤਸੱਦਦ। ਤੇ ਜਦੋਂ ਤੁਹਾਡਾ ਕੋਈ ਬੰਦਾ ਕਹਿ ਦੇ ਉਹ ਤੁਹਾਡੇ ਲਈ ਸੂਰਮਾ, ਉਹਨੂੰ ਤੁਸੀਂ ਐਮਪੀ ਵੀ ਬਣਾਤਾ।
ਉਹਨੂੰ ਬੀਜੇਪੀ ਨੇ ਐਮਪੀ ਤੱਕ ਬਣਾਤਾ। ਕੀ ਬੋਲਣ ਤੇ? ਕਿ ਇਹ ਮਾਵਾਂ ਨੂੰ ਇਹਨੇ ਕਿਹਾ ਟਕੇ ਟਕੇ ਤੇ ਵਿਕ ਜਾਂਦੀਆਂ ਨੇ। ਕਿਸਾਨਾਂ ਦੇ ਸਿਰਫ ਬਕਵਾਸ ਕਰਨ ਤੇ ਕੰਗਣਾ ਨੂੰ ਅਗਲੇ ਨੇ ਐਮਪੀ ਬਣਾ ਲਿਆ। ਪਰ ਇੱਥੇ ਮੈਂ ਕਹਿਣਾ ਵੀ ਸਾਡੇ ਵਾਲੇ 'ਚ ਗਲਤੀਆਂ ਨੇ। ਐਤਕੀ ਤਾਂ ਸਾਡੇ ਵਾਲੇ ਜਾਗੇ ਆ, ਦੋ ਸੀਟਾਂ ਤੋਂ ਅਸੀਂ ਆਪਣੇ ਪੰਥਕ ਬੰਦੇ ਜਿਤਾ ਲਏ ਆ, ਪਰ ਸਵਾਦ ਤਾਂ ਆਉਂਦਾ ਜੇ ਗਿਆਰਾਂ ਬਾਰਾਂ ਸੀਟਾਂ ਤੋਂ ਅਸੀਂ ਪੰਥਕ ਜਿਤਾਉਂਦੇ। ਸਵਾਦ ਹੁਣ ਤਾਂ ਆਊਗਾ ਪੰਜਾਬ ਵਾਲਿਓ। ਹੁਣ ਕੰਗਣਾ ਦੇ ਨਾਲ ਬੀਜੇਪੀ ਸਾਰੀ ਖੜੀ ਹੈ ਤੇ ਤੁਸੀਂ ਆਪਣੇ ਨਾਲ ਕਦੋਂ ਖੜਨ ਲੱਗੋਗੇ? ਤੁਸੀਂ ਆਪਣਿਆਂ ਨੂੰ ਕਦੋਂ ਐਮਪੀ ਬਣਾਓਗੇ? ਤੁਸੀਂ ਆਪਣਿਆਂ ਨੂੰ ਕਦੋਂ ਐਮਐਲਏ ਬਣਾਓਗੇ? ਇਹ ਗੱਲ ਮੈਂ ਕੱਲ ਵੀ ਕਹੀ ਹੈ ਕਿ ਕੁਲਵਿੰਦਰ ਕੌਰ ਨੂੰ ਐਮਐਲਏ ਬਣਾ ਦੇਣਾ ਚਾਹੀਦਾ ਹੈ। ਪਰ ਜਿਹੜੇ ਅੱਜ ਆਹ ਹਮਾਇਤੀ ਬਣੇ ਫਿਰਦੇ, ਇੱਕ ਮੀਕੇ ਦਾ ਬਿਆਨ ਵੀ ਆਇਆ, ਉਹ ਵੀ ਮੈਂ ਤੁਹਾਨੂੰ ਦਿਖਾ ਦਾਂ। ਪੰਜਾਬ ਦਾ ਖਾਣਾ ਪੰਜਾਬ ਦੇ ਲੋਕਾਂ ਤੇ, ਪੰਜਾਬ ਦੇ ਲੋਕਾਂ ਦੇ ਸਿਰ ਤੋਂ ਬਣ ਜਾਣਾ ਤੇ ਬਾਅਦ ਚ ਖੜਨਾ ਕਿਹਦੇ ਨਾਲ ਆ? ਆ ਆ ਜਿਹੜੇ ਸਾਨੂੰ ਅੱਤਵਾਦੀ ਦੱਸਦੇ ਆ, ਜਿਹੜੇ ਸਾਨੂੰ ਟਕੇ ਟਕੇ ਤੇ ਵਿਕਣ ਵਾਲੇ ਲੋਕ ਦੱਸਦੇ ਆ। ਮੀਕਿਆ, ਉਹ ਮੀਕਿਆ, ਆ ਦੇਖ ਲੈ, ਆ ਮੈਂ ਲਿਖਿਆ, ਕਹਿੰਦਾ punjabi ਅਤੇ sikh ਭਾਈਚਾਰੇ ਵਜੋਂ ਅਸੀਂ ਹਮੇਸ਼ਾ ਸੇਵਾ ਤੇ ਸੁਰੱਖਿਆ ਦੇ ਖੇਤਰ ਵਿੱਚ ਆਪਣੀ ਪਹਿਚਾਣ ਬਣਾਈ ਹੈ। ਬਿਲਕੁਲ ਬਣਾਈ ਹੈ। ਸਿਰਫ ਬਸ ਅਸੀਂ ਮਰਨ ਤੱਕ ਹੀ ਸੀਮਿਤ ਰਹੀਏ, ਅਸੀਂ ਗੋਲੀਆਂ ਖਾਣ ਤੱਕ ਹੀ ਸੀਮਿਤ ਰਹੀਏ, ਸਾਡੀ ਪਹਿਚਾਣ ਪਹਿਚਾਣ ਦੇ ਚੱਕਰ 'ਚ ਅਸੀਂ ਆਪਦਾ ਕਿੰਨਾ ਨੁਕਸਾਨ ਕਰਾ ਲਿਆ। ਗੋਲੀਆਂ ਖਾਣ ਨੂੰ ਅਸੀਂ ਬਾਰਡਰਾਂ ਤੇ ਅੱਗੇ, ਜੇ ਕਿਸੇ ਦੇਸ਼ ਨਾਲ ਲੜਾਈ ਲੱਗਦੀ ਹੈ ਤਾਂ ਅੱਗੇ, ਸੁਰੱਖਿਆ ਲਈ ਅਸੀਂ ਅੱਗੇ, ਤੇ ਇਹੀ ਲੋਕ ਸੁਰੱਖਿਆ ਲੈ ਕੇ ਸਾਡੀਆਂ ਜਾਨਾਂ ਕੁਰਬਾਨ ਕਰਕੇ ਫਿਰ ਕਹਿੰਦੇ ਆ ਇਹ ਅੱਤਵਾਦੀ ਨੇ। ਮੀਕਿਆ ਅੱਜ ਕਿਉਂ ਚੀਕਿਆ? ਮੈਂ ਪੁੱਛਣਾ ਚਾਹਣਾ, ਮੀਕਿਆ ਅੱਜ ਕਿਉਂ ਚੀਕਿਆ? ਅੱਜ ਕਿਉਂ ਚੀਕਿਆ? ਤੇ ਅੱਗੇ ਮੀਕੇ ਨੇ ਲਿਖਿਆ, ਕਹਿੰਦਾ ਏਅਰਪੋਰਟ ਤੇ ਕੰਗਨਾ ਰਣੌਤ ਨਾਲ ਜੋ ਹੋਇਆ ਉਹ ਦੁਖਦਾਇਕ ਹੈ। ਕਹਿੰਦਾ ਜੇ ਸੀਆਈਐਸਐਫ ਕਾਂਸਟੇਬਲ ਅੰਦਰ ਗੁੱਸਾ ਸੀ ਤਾਂ ਉਹ ਏਅਰਪੋਰਟ ਦੇ ਬਾਹਰ ਇਹ ਸਭ ਕਰਨਾ ਚਾਹੀਦਾ ਸੀ। ਉਸ ਦੀ ਇਸ ਕਾਰਵਾਈ ਦਾ ਨਤੀਜਾ ਹੋਰ punjabi ਔਰਤਾਂ ਨੂੰ ਭੁਗਤਣਾ ਪੈ ਸਕਦਾ ਹੈ, ਉਹ ਨੂੰ ਨੌਕਰੀ ਤੋਂ ਵੀ ਕੱਢਿਆ ਜਾ ਸਕਦਾ। ਇਹ ਮੀਕੇ ਦਾ ਬਿਆਨ ਹੈ। ਤੇ ਮੀਕਾ ਕੌਣ ਹੈ? ਪੰਜਾਬ ਦੇ ਲੋਕਾਂ ਨੇ ਇਹਦੀ ਕਲਾਕਾਰੀ ਸੁਣੀ, ਇਹਦੀਆਂ ਇੱਕ ਦੋ ਫਿਲਮਾਂ ਹਿੱਟ ਕੀਤੀਆਂ ਤੇ ਇਹਨੂੰ ਐਨ ਬੰਬੇ ਭੇਜਤਾ, ਤੇ ਉਹੀ ਬੰਬੇ ਜਾ ਕੇ ਅੱਜ ਸਾਡੇ ਹੀ ਖਿਲਾਫ ਭੌਂਕਣ ਲੱਗ ਗਿਆ, ਅੱਜ ਸਾਡੇ ਤੇ ਉਂਗਲਾਂ ਚੱਕਣ ਲੱਗ ਗਿਆ। ਮੀਕਿਆ ਉਹਦੇ ਕਿਉਂ ਨਹੀਂ ਕਿਹਾ ਕੰਗਣਾ ਨੂੰ ਵੀ ਕੁੜੀਏ ਤੇਰੀ ਇਹ ਗਲਤ ਗੱਲ ਆ, ਜਿੰਨਾਂ ਬਾਰੇ ਤੂੰ ਬੋਲਦੀ ਐ ਇਹ ਬਦਲਾ ਲੈਣ ਜਾਣਦੇ ਆ? ਉਹਦੇ ਕਿਉਂ ਨਹੀਂ ਤੂੰ ਬੋਲਿਆ ਵੀ ਜਿੰਨਾਂ ਬਾਰੇ ਕੰਗਣਾ ਤੂੰ ਬੋਲੇਂਗੀ ਇਹ ਉਹ ਕੌਮ ਹੈ ਜਿਨੇ ਇਸ ਦੇਸ਼ ਲਈ ਖੂਨ ਡੋਲਿਆ ਹੋਇਆ ਹੈ, ਜਿਹੜੇ ਕੁਰਬਾਨੀ ਨੂੰ ਅੱਗੇ ਰਹਿੰਦੇ ਐ, ਇਹ ਬਦਲਾ ਲੈਣਾ ਜਾਣਦੇ ਐ।
ਇਹਨਾਂ ਦੀਆਂ ਨਾੜਾਂ ਦੇ ਵਿੱਚ ਅਣਖਾਂ ਵਾਲਾ, ਗੈਰਤਾਂ ਵਾਲਾ ਖੂਨ ਹੈ। ਉਹਦੇ ਮੀਕੇ ਸਿਆ ਤੂੰ ਬੋਲਣਾ ਸੀ ਤੇ ਅੱਜ ਤੱਕ ਕਹਿ ਰਹੇ ਆ ਵੀ ਇਹਨੂੰ ਨੌਕਰੀ ਚੋਂ ਕੱਢ ਦੋ। ਇਹ ਕੰਗਣਾ ਦੇ ਜਿਹੜਾ ਥੱਪੜ ਵੱਜਿਆ ਦੁਖਦਾਇਕ ਹੈ। ਉਹਦੇ ਉਹਦੇ ਕਿੱਥੇ ਸੀ ਮੀਕਿਆ ਜਿੱਦੇ ਸਾਡੀਆਂ ਮਾਵਾਂ ਨੂੰ ਇਹ ਕਹਿਤਾ ਸੀ, ਸਾਡੀਆਂ ਮਾਵਾਂ ਨੂੰ ਟਕੇ ਟਕੇ ਦੇ ਵਿਕਣ ਵਾਲੀਆਂ ਔਰਤਾਂ ਕਹਿਤਾ ਸੀ ਓਏ, ਉਹਦੇ ਤੂੰ ਮੀਕਿਆ ਕਿੱਥੇ ਸੀ? ਉਹਦੇ ਕਿਉਂ ਨਹੀਂ ਚੀਕਿਆ ਕਿਸਾਨਾਂ ਦੇ ਹੱਕ 'ਚ? ਉਹਦੇ ਕਿਉਂ ਨਹੀਂ ਮਾਵਾਂ ਯਾਦ ਆਈਆਂ? ਅੱਜ ਤੇਰੇ ਇੱਕ ਕੰਗਣਾ ਦਾ ਯਾਦ ਆ ਗਈ। ਉਹ ਸਾਡੀਆਂ ਮਾਵਾਂ ਲਈ ਕਿਉਂ ਨਹੀਂ ਤੂੰ ਆਇਆ ਅੱਗੇ? ਉਹ ਸਾਡੇ ਹੀ ਖਾ ਕੇ ਪੰਜਾਬ ਦਾ, ਉਹ ਸਾਡੇ ਤੇ ਰੋਬ, ਉਹ ਸਾਡੀਆਂ ਧੀਆਂ ਨੂੰ ਗਾਲਾਂ, ਸਾਡੀਆਂ ਧੀਆਂ ਨੂੰ ਨੌਕਰੀ ਤੋਂ ਕਢਾਉਣ ਦੀਆਂ ਗੱਲਾਂ। ਪੰਜਾਬ ਨੇ ਜੇਕਰ ਤੈਨੂੰ ਹੀਰੋ ਬਣਾਤਾ ਤੇ ਤਾਰਨਾ ਵੀ ਜਾਣਦਾ, ਪੰਜਾਬ ਹੈ, ਚੀਕਾਂ ਮਰਵਾਉਂਦਾ ਚੀਕਾਂ। ਇਹਨੂੰ ਕੋਈ ਹੋਰ ਸੂਬਾ ਨਾ ਸਮਝ ਲਈ ਮੀਕਿਆ। ਇਹ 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 ਅਰਸੋਂ ਫਰਸ ਐ ਐ ਚੁਟਕੀ ਨਾਲ ਲਾਂਦੇ punjabi ਹੈ। ਆ ਪਿੱਛੇ ਚੋਣਾਂ 'ਚ ਹੋ ਕੇ ਹਟਿਆ, ਸਾਰੇ ਕਲਾਕਾਰ ਇੱਕ ਇੱਕ ਤਰਫੇ ਹੋ ਗਏ ਸੀ। ਇੱਕ ਪਾਸੇ ਉਹ ਕੌਮ ਦਾ ਬੱਬਰ ਸ਼ੇਰ ਸੀ, ਉਹ ਕੌਮ ਦੀ ਡਿੱਗੀ ਪੱਗ ਸਿਰ ਤੇ ਰੱਖਣ ਵਾਲੇ ਦਾ ਪੁੱਤ ਸੀ, ਪਰਿਵਾਰ ਸੀ, ਅਣਖਾਂ ਵਾਲਾ ਖੂਨ ਦੌੜਦਾ ਸੀ, ਤੇ ਉਹਨੇ ਸਾਰੇ ਕਲਾਕਾਰ ਐ ਧੱਕ ਤੇ ਲੋਕਾਂ ਨੇ ਇੱਕ ਪਾਸੇ। ਜਦੋਂ ਇਹ ਕਰਨ ਤੇ ਆਉਣ, ਆਪਦੀ ਆਈ ਤੇ ਆ ਜਾਣ, ਇਹ punjabi ਹੈ, ਇਹ ਜਦੋਂ ਆਪਦੀ ਆਈ ਤੇ ਆ ਜਾਣ ਤਾਂ ਇੱਕ ਤਰਫੇ ਫੈਸਲੇ ਕਰ ਦਿੰਦੇ ਆ। ਆ ਭਗਵੰਤ ਮਾਨ ਵੀ ਤੇਰਾਂ ਜ਼ੀਰੋ ਕਹਿੰਦਾ ਸੀ, ਤੇਰਾਂ ਤਿੰਨ ਤੇ ਲਿਆਤਾ। ਇਹ ਇਹ ਪੰਜਾਬ ਵਾਲੇ ਜਿਹੜਾ ਕੁਛ ਸੋਚ ਲੈਣ, ਜਿਹੜਾ ਕੁਛ ਐ ਦਿਮਾਗ 'ਚ ਇਹਨਾਂ ਦੇ ਆ ਜੇ ਵੀ ਇਹ ਕਰਨਾ ਤਾਂ ਕਰਨਾ ਹੀ ਹੁੰਦਾ। ਮੀਕਿਆ ਜਿਹੜਾ ਮਾੜਾ ਮੋਟਾ ਕਮਾ ਲੈਣਾ ਨਾ, ਤੂੰ ਕਿਤੇ ਵੀ ਨਾ ਡਾਊਨ ਕਰ ਲਈ। ਅੱਜ ਤੂੰ ਸਾਡੀ ਧੀ ਦੇ ਖਿਲਾਫ ਬੋਲ ਰਿਹਾ, ਅੱਜ ਤੂੰ ਪੰਜਾਬ ਦੇ ਖਿਲਾਫ ਬੋਲ ਰਿਹਾ। ਤੇ ਇੱਕ ਅਨੁਪਮ ਆ ਜਿਹੜਾ ਅਨੁਪਮ ਹੈ, ਇਹਨੂੰ ਵੀ ਮੈਂ ਕਹਿਦਾ ਕਿ ਤੁਹਾਡੇ ਵਰਗੇ ਲੋਕਾਂ ਨੂੰ ਜੇ ਬੁਰਕੀ ਪਾਈ ਹੈ ਤਾਂ ਪੰਜਾਬ ਵਾਲਿਆਂ ਨੇ ਪਾਈ ਹੈ। ਅੱਜ ਜੇ ਪੰਜਾਬ ਦੀ ਧੀ ਦੇ ਹੱਕ 'ਚ ਨਹੀਂ ਖੜਨਾ ਤਾਂ ਵਿਰੋਧ 'ਚ ਵੀ ਖੜਨ ਦੀ ਕੀ ਲੋੜ ਸੀ? ਜਾਂ ਉਦੋਂ ਬੋਲੇ ਹੁੰਦੇ ਕੰਗਣਾ ਤੇ ਵੀ ਭਾਈ ਤੂੰ ਕੰਗਣਾ ਮਾਹੌਲ ਖਰਾਬ ਕਰ ਰਹੀ ਹੈ ਦੇਸ਼ ਦਾ, ਤੂੰ ਕੰਗਣਾ ਗਲਤ ਬੋਲ ਰਹੀ ਹੈ ਕਿਸਾਨਾਂ ਦੇ ਲਈ, ਫੇਰ ਸਾਨੂੰ ਦੁੱਖ ਨਹੀਂ ਹੁੰਦਾ ਸੀ ਅੱਜ ਬੋਲਦੇ, ਫੇਰ ਸਾਨੂੰ ਕੋਈ ਦੁੱਖ ਨਹੀਂ ਹੁੰਦਾ ਸੀ। ਤੁਸੀਂ ਉਦੋਂ ਤੱਕ ਉਦੋਂ ਦਾ ਬੋਲੇ ਨਹੀਂ ਜਦੋਂ ਕੰਗਣਾ ਨੇ ਸਾਡੇ ਬਾਰੇ ਇੰਨਾ ਕੁਝ ਕਿਹਾ, ਤੇ ਅੱਜ ਜਦੋਂ ਥੱਪੜ ਮਾਰਿਆ ਉਹਦੇ ਤੇ ਫਿਰ ਤੁਸੀਂ ਬੋਲਣ ਲੱਗੇ। ਮੈਂ ਮੀਕੇ ਨੂੰ ਪੁੱਛਣਾ ਚਾਹਣਾ, ਕਹਿੰਦਾ ਏਅਰਪੋਰਟ ਤੋਂ ਬਾਹਰ ਕਰਨਾ ਸੀ, ਇਹ ਕਿਤੇ ਲਵੇ ਲੱਗਣ ਦਿੰਦੇ ਆ? ਇਹ ਕੈਨੇਡਾ ਅਮਰੀਕਾ ਨਹੀਂ ਹੈਗਾ ਵੀ ਇੱਥੇ ਕੋਈ ਪ੍ਰਧਾਨ ਮੰਤਰੀ ਜਾਂ ਮੰਤਰੀ ਫਰੀ ਜਾਣਗੇ। ਇੱਥੇ ਤਾਂ ਯਾਰ ਇੱਥੇ ਤਾਂ ਪਿੰਡ ਦਾ ਸਰਪੰਚ ਨਹੀਂ ਮਾਨ ਹੁੰਦਾ। ਤੂੰ ਇੱਕ ਐਮਪੀ ਨੂੰ ਕਹਿਣਾ ਵੀ ਏਅਰਪੋਰਟ ਤੋਂ ਬਾਹਰ ਮਿਲਣਾ ਸੀ, ਏਅਰਪੋਰਟ ਤੋਂ ਬਾਹਰ ਕਿਤੇ ਲਵੇ ਲੱਗਣ ਦਿੰਦੇ? ਏਅਰਪੋਰਟ ਤੋਂ ਬਾਹਰ ਖੜਾ ਕੰਗਣਾ ਨੂੰ, ਕੱਲੀ ਨੂੰ ਛੱਡ ਦੇ, ਆਪੇ ਪਤਾ ਲੱਗ ਜੂਗਾ ਕੌਣ ਮੈਦਾਨ ਚ ਆਉਂਦਾ ਕੌਣ ਨਹੀਂ ਆਉਂਦਾ। ਸਿਕਿਉਰਟੀਆਂ ਤੋਂ ਬਿਨਾਂ ਇਹ ਬਾਹਰ ਨਹੀਂ ਨਿਕਲਦੇ। ਇਸ ਕਰਕੇ ਭਰਾਵੋ, ਜੇ ਪੰਜਾਬ ਨਾਲ ਨਹੀਂ ਖੜਨਾ ਤਾਂ ਇਹਦੇ ਉਲਟ ਵੀ ਨਾ ਭੁਗਤਿਆ ਕਰੋ, ਉਲਟ ਵੀ ਨਾ ਭੁਗਤਿਆ ਕਰੋ ਬਾਈ। ਅਸੀਂ ਇਸ ਪੰਜਾਬ ਦੇ ਵਿੱਚ ਸ਼ਾਂਤੀ ਚਾਹੁੰਦੇ ਹਾਂ। ਸਾਡਾ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਵਸੇ ਰਸੇ ਖਾਵੇ ਪੀਵੇ, ਵਧੀਆ ਮਾਹੌਲ ਇੱਥੇ ਹੋਵੇ।
ਤੇ ਜਦੋਂ ਤੁਸੀਂ ਵਿਗਾੜਦੇ ਹੋ, ਆ ਕੰਗਣਾ ਵਰਗੀਆਂ ਬਿਆਨ ਦਿੰਦੀਆਂ ਨੇ, ਜਦੋਂ ਸਾਨੂੰ ਅੱਤਵਾਦੀ ਕਹਿ ਕੇ ਨਵਾਜਦੇ ਹੋ, ਜਦੋਂ ਸਾਨੂੰ ਵੱਖਵਾਦੀ ਕਹਿੰਦੇ ਹੋ, ਤੇ ਫਿਰ ਦੁੱਖ ਲੱਗਦਾ, ਦੁੱਖ ਕਿ ਯਾਰ ਨੱਬੇ ਪਰਸੈਂਟ ਕੁਰਬਾਨੀਆਂ ਕਰਨ ਵਾਲੇ ਲੋਕ ਅੱਤਵਾਦੀ ਕਿਵੇਂ ਹੋ ਗਏ? ਇਸ ਦੇਸ਼ ਲਈ ਕੁਰਬਾਨੀਆਂ ਦੇਣ ਵਾਲੇ ਲੋਕ ਅੱਤਵਾਦੀ ਕਿਵੇਂ ਹੋ ਗਏ? ਦੂਜਿਆਂ ਧਰਮਾਂ ਲਈ ਤੱਤੀਆਂ ਤਵਾਂ ਤੇ ਬੈਠਣ ਵਾਲੇ ਲੋਕ ਅੱਤਵਾਦੀ ਕਿਵੇਂ ਹੋ ਗਏ? ਦੂਜਿਆਂ ਲੋਕਾਂ ਨੂੰ ਲੰਗਰ ਛਕਾਉਣ ਵਾਲੇ ਲੋਕ ਅੱਤਵਾਦੀ ਕਿਵੇਂ ਹੋ ਗਏ? ਵੱਖਵਾਦੀ ਕਿਵੇਂ ਹੋ ਗਏ? ਹੜ੍ਹਾਂ ਦੇ ਵਿੱਚ punjabi ਅੱਗੇ, ਦੂਜੇ ਦੇਸ਼ਾਂ ਦੇ ਵਿੱਚ ਜੇ ਆਰਥਿਕ ਪੱਖੋਂ ਉਹ ਕਮਜ਼ੋਰ ਹੋ ਜਾਣ ਤਾਂ ਸਾਡੇ ਵਾਲੇ punjabi ਅੱਗੇ, ਬਾਰਡਰਾਂ ਤੇ ਤਾਂ punjabi ਅੱਗੇ। ਤੇ ਫਿਰ ਸਾਨੂੰ ਜਦੋਂ ਕੋਈ ਅੱਤਵਾਦੀ ਵੱਖਵਾਦੀ ਬੋਲਦਾ, ਉਦੋਂ ਤੁਹਾਡੀ ਜ਼ਬਾਨ ਕਿਉਂ ਨਹੀਂ ਖੁੱਲਦੀ? ਉਦੋਂ ਕਿਉਂ ਨਹੀਂ ਕਹਿੰਦੇ ਕਿ ਇਹ ਉਹ ਲੋਕ ਨੇ ਓਏ ਜਿਨ੍ਹਾਂ ਕਰਕੇ ਅੱਜ ਭਾਰਤ ਵਸ ਰਿਹਾ ਹੈ, ਅੱਜ ਇਹ ਇਹ ਅੰਨ ਉਗਾ ਕੇ ਦਿੰਦੇ ਆ, ਇਹ ਉਹ ਲੋਕ ਨੇ, ਇਹ ਉਹ ਲੋਕ ਨੇ ਜਿਹੜੇ ਲੰਗਰ ਛਕਾਉਂਦੇ ਆ, ਇਹ ਉਹ ਲੋਕ ਨੇ ਜਿਹੜੇ ਕੁਰਬਾਨੀਆਂ ਦਿੰਦੇ ਆ, ਇਹ ਉਹ ਲੋਕ ਨੇ। ਉਦੋਂ ਕਿਉਂ ਨਹੀਂ ਬੋਲਦੇ? ਤੇ ਜਦੋਂ ਜਦੋਂ ਕੰਗਣਾ ਦੇ ਇੱਕ ਥੱਪੜ ਵੱਜਿਆ ਹਜੇ ਤਾਂ, ਤੇ ਅੱਜ ਅੱਜ ਤੁਸੀਂ ਨਿਕਲ ਕੇ ਆਪਦੇ ਏਸੀ ਘਰਾਂ ਦੇ ਵਿੱਚੋਂ ਬਾਹਰ ਕਿਸਾਨਾਂ ਦਾ ਖਾ ਕੇ, ਕਿਸਾਨਾਂ ਸਿਰ ਤੇ ਹੀਰੋ ਬਣ ਕੇ, ਤੇ ਅੱਜ ਤੁਸੀਂ ਯਾਰ ਕਿਸਾਨਾਂ ਦੇ ਖਿਲਾਫ ਹੀ, ਅੱਜ ਪੰਜਾਬ ਦੇ ਖਿਲਾਫ ਹੀ। ਦੁੱਖ ਤਾਂ ਇਸ ਗੱਲ ਦਾ ਆਉਂਦਾ ਯਾਰ, ਦੁੱਖ ਤਾਂ ਇਸ ਗੱਲ ਦਾ ਆਉਂਦਾ ਬਾਈ, ਜਦੋਂ ਧੀ ਨੂੰ ਹੌਸਲਾ ਦਾ ਕੀ ਦੇਣਾ ਸੀ ਤੇ ਧੀ ਦੇ ਖਿਲਾਫ ਹੀ ਖੜ ਗਏ। ਇਸ ਕਰਕੇ ਭਰਾਵੋ, ਜਿਹੜੇ ਜਿਹੜੇ ਖਿਲਾਫ ਖੜਦੇ ਆ, ਮੈਂ ਕਹਿੰਦਾ ਉਹਨਾਂ ਦੇ ਚਿਹਰੇ ਨੰਗੇ ਕਰੋ, ਉਹਨਾਂ ਨੂੰ ਅੱਗੇ ਲੈ ਕੇ ਆਓ, ਅੱਗੇ ਲੈ ਕੇ ਆਓ। ਆ ਸਾਡੇ ਵੀ ਨੇ ਕਤੀੜਾਂ ਜੀਆਂ ਪੰਜ ਸੱਤ, ਮੈਂ ਨੌ ਨੂੰ ਤਾਂ ਉਹਨਾਂ ਦਾ ਕੀ ਲੈਣਾ, ਉਹ ਲੁਧਿਆਣੇ ਤੋਂ ਨੇ ਗੰਜੇ ਮੰਜੇ ਜੇ ਆ, ਇੱਕ ਦੋ ਹੋਰ ਨੇ, ਉਹਨਾਂ ਦੇ ਚਿਹਰੇ ਨੰਗੇ, ਉਹਨਾਂ ਨੂੰ ਅੱਗੇ ਲਿਆਓ ਕਰਕੇ ਉਹਨਾਂ ਦੇ ਛਿੱਤਰ ਫੇਰੋ। ਉਹਨਾਂ ਨੂੰ ਕਹੋ ਕਿ ਯਾਰ ਪੰਜਾਬ ਨਾਲ ਖੜਨਾ ਸਿੱਖ ਲਓ, ਆਪਦੀਆਂ ਧੀਆਂ ਭੈਣਾਂ ਨਾਲ ਖੜਨਾ ਸਿੱਖ ਲਓ, ਮਾਵਾਂ ਨਾਲ ਖੜਨਾ ਸਿੱਖ ਲਓ। ਹੁਣ ਕੁਲਵਿੰਦਰ ਕੌਰ ਤਾਂ ਆਪਦੀਆਂ ਮਾਵਾਂ ਨਾਲ ਖੜ ਗਈ, ਤੇ ਤੁਸੀਂ ਆਪਾਂ ਕਿੱਦਾਂ ਖੜਨ ਸਿੱਖਾਂਗੇ ਬਈ? ਆਪਾਂ ਉਹਦੇ ਨਾਲ ਹੀ ਖੜ ਜਾਓ, ਕੁਲਵਿੰਦਰ ਕੌਰ ਨਾਲ ਹੀ ਖੜ ਜਾਓ, ਇਕੱਠੇ ਹੋ ਜਾਓ ਪੰਜਾਬੀਓ ਇਕੱਠੇ। ਇਹ ਨਹੀਂ ਪਤਾ ਕੁਲਵਿੰਦਰ ਕੌਰ ਨਾਲ ਕੀ ਕਰ ਦੇਣਾ। ਮੈਂ ਇਹ ਵੀ ਕਹਿਣਾ ਕਿ ਇਕੱਲਿਆ ਆਪਾਂ ਕਮੈਂਟਾਂ ਦੇ ਵਿੱਚ ਨਾ ਸਬਾਸੇ ਬੱਲੇ ਬੱਲੇ ਲਿਖੀ ਜਾਈਏ। ਕਈ ਇਹ ਕਹਿਣਗੇ ਵੀ ਤੂੰ ਵੀ ਬੋਲੀ। ਮੈਂ ਮੇਰਾ ਤਾਂ ਮਕਸਦ ਹੈ ਇੱਕ ਦੱਸਣ ਦਾ, ਚਿਹਰੇ ਨੰਗੇ ਕਰਨ ਦਾ ਵੀ ਆਹ ਚਿਹਰੇ ਐਵੇਂ ਆਹ ਬੋਲ ਰਹੇ ਨੇ। ਇਕੱਠੇ ਹੋ, ਆਵਾਜ਼ ਮਾਰੋ, ਆਪਾਂ ਇਕੱਠੇ ਹੋ ਕੇ ਸਭ ਤੋਂ ਅੱਗੇ ਹੋ ਕੇ ਚੱਲਾਂਗੇ। ਪਹਿਲਾਂ ਕਿਹੜਾ ਚੱਲੇ ਨਹੀਂ, ਕਿਸਾਨੀ ਅੰਦੋਲਨਾਂ ਦੇ ਵਿੱਚ ਅੱਗੇ ਆ, ਨਸ਼ੇ ਵਾਲਿਆਂ ਨੂੰ ਫੜਨ ਵਾਲਿਆਂ 'ਚ ਅੱਗੇ ਆ, ਪੰਜਾਬ ਦੇ ਪਾਣੀ ਬਚਾਉਣ ਵਾਲੇ ਮੋਰਚੇ ਤੱਕ ਲਾ ਲੇ। ਲੱਖ ਰੁਪਏ ਇਨਾਮ ਰਹਿ ਗਿਆ ਸਾਡੀ ਟੀਮ ਦੇ ਬਾਈ ਲੱਖੇ ਸਿਧਾਣੇ ਤੇ, ਏਜੰਟਾਂ ਤੋਂ ਕਰੋੜਾਂ ਰੁਪਇਆ ਕਢਾ ਕੇ ਦੇਤਾ, ਅਨੇਕਾਂ ਧੀਆਂ ਵਸਾਤੀਆਂ। ਅਸੀਂ ਪਹਿਲਾਂ ਵੀ ਚੱਲਦੇ ਹਾਂ ਪੰਜਾਬ ਲਈ, ਅੱਗੇ ਵੀ ਚੱਲਦੇ ਰਹਾਂਗੇ। ਜਿੱਥੇ ਵੀ ਕੁਲਵਿੰਦਰ ਕੌਰ ਦਾ ਜਿਹੜਾ ਪਰਿਵਾਰ ਆਵਾਜ਼ ਮਾਰੂਗਾ, ਸਾਡੀ ਟੀਮ ਖੜੀ ਮਿਲੂਗੀ, ਇਹ ਦੇਖ ਲਿਓ ਤੁਸੀਂ। ਆਵਾਜ਼ ਮਾਰਨ ਦੇ ਇੱਕ ਤੇ ਨਾਲ ਦੀ ਨਾਲ ਖੜੇ ਮਿਲਾਂਗੇ। ਕੱਲਾ ਇਹ ਨਹੀਂ ਕਿ ਅਸੀਂ ਕੱਲਾ ਬੋਲਤਾ ਤੇ ਹਟ ਗਏ। ਮੈਂ ਇਸ ਕਰਕੇ ਕਹਿਣਾ ਕਿ ਆਹ ਫੇਸਬੁੱਕ ਵਾਲੀ ਦੁਨੀਆ ਚੋਂ ਬਾਹਰ ਆਪਾਂ ਨਿਕਲਿਆ ਕਰੀਏ, ਬਾਹਰ ਨਿਕਲ ਕੇ ਗਰਾਊਂਡ ਲੈਵਲ ਤੇ ਵੀ ਆਪਾਂ ਚੱਲਿਆ ਕਰੀਏ। ਤੇ ਇਹ ਇੱਕ ਜਰੀਆ ਹੈ, ਇੱਕ ਜਰੀਆ ਕਿ ਆਪਾਂ ਆਪਣੀ ਗੱਲ ਸਾਰੇ ਲੋਕਾਂ ਤੱਕ ਪਹੁੰਚਾ ਸਕੀਏ, ਇਹ ਇੱਕ ਜਰੀਆ ਬਣਿਆ ਹੋਇਆ।
ਹੋਰ ਕੁਝ ਨਹੀਂ। ਇਸ ਕਰਕੇ ਸਾਰੇ ਭਰਾਵਾਂ ਧੰਨਵਾਦ, ਵੀਡੀਓ ਨੂੰ ਕਰ ਦਿਓ ਸ਼ੇਅਰ। ਜਿਹੜੇ ਕੁਲਵਿੰਦਰ ਕੌਰ ਦੇ ਖਿਲਾਫ ਬੋਲਣਗੇ, ਆਪਾਂ ਉਹਨਾਂ ਦੇ ਪਰਦੇ ਖੋਲਾਂਗੇ, ਉਹਨਾਂ ਦੇ ਚਿਹਰੇ ਨੰਗੇ ਕਰਾਂਗੇ। ਜਿਉਂਦੇ ਰਹੋ, ਪੇਜ ਨੂੰ ਫੋਲੋ ਕਰ ਲਿਓ, ਕਿਉਂਕਿ ਸਰਕਾਰ ਬੰਦ ਕਰ ਦਿੰਦੀ ਹੈ ਪੇਜ ਨੂੰ, ਤੇ ਹਰ ਵਾਰ ਤਿੰਨ ਪੇਜ ਬੰਦ ਕਰਤੇ ਆ ਸਰਕਾਰ ਨੇ ਸੱਚ ਬੋਲਣ ਤੇ। ਪਤਾ ਨਹੀਂ ਕਿਉਂ ਇਹਨਾਂ ਦੇ ਚੁੱਭਦੇ ਆ, ਪਤਾ ਨਹੀਂ ਕਿਉਂ ਸਾਡੀਆਂ ਗੱਲਾਂ ਨਹੀਂ ਸੁਣ ਪਾਉਂਦੇ। ਤੇ ਆ ਚੌਥਾ ਪੇਜ ਆ ਬਾਈ, ਪਰ ਇਹਨੂੰ ਫੋਲੋ ਕਰ ਲਿਓ, ਸੱਚ ਬੋਲਦੇ ਰਹਾਂਗੇ। ਇੰਨੀਆਂ ਕੁ ਬੇਨਤੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।